ਸਰਦੀਆਂ ਦੀ ਇੱਕ ਸੰਘਣੀ ਧੁੰਦ ਵਾਲੀ ਸਵੇਰ ਸ੍ਰੀ ਦਰਬਾਰ ਸਾਹਿਬ ਦੇ ਸੁਨਹਿਰੀ ਗੁੰਬਦ ਤੋਂ ਉੱਠਦੀ ਕੀਰਤਨ ਦੀ ਮਿੱਠੀ ਸੁਰ ਨੇ ਅੰਮ੍ਰਿਤ ਵੇਲੇ ਦੀ ਰੌਣਕ ਨੂੰ ਹੋਰ ਗੂੜ੍ਹਾ ਕਰ ਦਿੱਤਾ ਸੀ। ਲੋਕ ਸੰਗਤ ਵਿੱਚ ਬੈਠੇ ਸੁਰਤ ਨਾਲ ਗੁਰਬਾਣੀ ਸੁਣ ਰਹੇ ਸਨ, ਪਰ ਇੱਕ ਬਜ਼ੁਰਗ ਮਾਤਾ, ਜਿਸ ਦੀਆਂ ਅੱਖਾਂ ਵਿੱਚ 11 ਸਾਲ ਪੁਰਾਣੇ ਕੁਝ ਦੁੱਖ ਦੀਆਂ ਝਰੀਆਂ ਸਾਫ਼ ਝਲਕ ਰਹੀਆਂ ਸਨ, ਕੁਝ ਅਜੀਬ ਜਿਹਾ ਮਹਿਸੂਸ ਕਰ ਰਹੀਆਂ ਸੀ। ਸਰਬਜੀਤ ਕੌਰ, ਜਿਸ ਦਾ ਇੱਕੋ ਇੱਕ ਪੁੱਤਰ ਅਰਜਨ ਸਿੰਘ, ਜੋ ਕਿ 11 ਸਾਲ ਪਹਿਲਾਂ ਇੱਕ ਰਹੱਸਮਈ ਹਾਦਸੇ ਦੇ ਵਿੱਚ ਖੋਹ ਲਿਆ ਗਿਆ ਸੀ, ਅੱਜ ਉਸ ਦੀ ਬਰਸੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਨ ਦੇ ਲਈ ਆਈ ਸੀ। ਕੀਰਤਨ ਦੀਆਂ ਸੁਰਾਂ ਦਰਮਿਆਨ ਜਦੋਂ ਰਾਗੀ ਸਿੰਘ ਨੇ ਸ਼ਬਦ ਪੜ੍ਹਿਆ, "ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ" ਵਾਲਾ ਸ਼ਬਦ ਜਦੋਂ ਗਾਉਣਾ ਸ਼ੁਰੂ ਕੀਤਾ, ਤਾਂ ਸਰਬਜੀਤ ਕੌਰ ਦੀਆਂ ਅੱਖਾਂ ਅਚਾਨਕ ਤਬਲਾ ਵਜਾਉਣ ਵਾਲੇ ਸਿੰਘ ਦੇ ਵੱਲ ਚਲੀਆਂ ਗਈਆਂ। ਉਸ ਦਾ ਦਿਲ ਇੱਕ ਪਲ ਦੇ ਲਈ ਧੜਕਣਾ ਭੁੱਲ ਗਿਆ। ਤਬਲੇ ਦੀ ਥਾਪ ਨਾਲ ਥਿਰਕਦੀਆਂ ਉਂਗਲਾਂ, ਉਹ ਸਮਰੱਥ ਚਿਹਰਾ ਅਤੇ ਅੱਖਾਂ ਵਿੱਚ ਉਹੀ ਚਮਕ, ਇਹ ਸਭ ਉਸ ਦੇ ਪੁੱਤਰ ਅਰਜਨ ਵਰਗਾ ਹੀ ਕਿਉਂ ਲੱਗ ਰਿਹਾ ਸੀ? ਪਰ ਇਹ ਕਿਵੇਂ ਸੰਭਵ ਸੀ? ਅਰਜਨ ਤਾਂ 11 ਸਾਲ ਪਹਿਲਾਂ ਹੀ ਮਰ ਚੁੱਕਿਆ ਸੀ। ਉਸ ਦੀ ਮ੍ਰਿਤਕ ਦੇਹ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਸੀ, ਉਸ ਦੀਆਂ ਅੰਤਮ ਸਾਹਸਾਂ ਆਪਣੇ ਹੱਥਾਂ ਵਿੱਚ ਮਹਿਸੂਸ ਕੀਤੀਆਂ ਸੀ, ਸਾਰੀਆਂ ਉਸ ਦੀਆਂ ਅੰਤਮ ਰਸਮਾਂ ਪੂਰੀਆਂ ਕੀਤੀਆਂ ਸੀ। ਫਿਰ ਇਹ ਨੌਜਵਾਨ ਕੌਣ ਸੀ ਜੋ ਉਸ ਦੇ ਪੁੱਤਰ ਦੀ ਹੂਬਹੂ ਸ਼ਕਲ ਦੇ ਨਾਲ ਸਾਹਮਣੇ ਬੈਠਾ ਸੀ? ਸਰਬਜੀਤ ਕੌਰ ਦੇ ਮਨ ਦੇ ਵਿੱਚ ਸਵਾਲਾਂ ਦਾ ਤੂਫਾਨ ਉੱਠਣ ਲੱਗਿਆ ਕਿ ਕੀ ਇਹ ਸੁਪਨਾ ਸੀ, ਜਾਂ ਫਿਰ ਇਹ ਗੁਰੂ ਸਾਹਿਬ ਦਾ ਕੋਈ ਚਮਤਕਾਰ ਸੀ, ਜਾਂ ਫਿਰ ਸਮੇਂ ਦੀ ਕੋਈ ਸੁਰੰਗ ਖੁੱਲ੍ਹ ਗਈ ਜਿਸ ਵਿੱਚੋਂ ਉਸ ਦਾ ਪੁੱਤਰ ਵਾਪਸ ਆ ਗਿਆ। ਜਦੋਂ ਉਸਨੇ ਨੌਜਵਾਨ ਦੀਆਂ ਅੱਖਾਂ ਵਿੱਚ ਡੂੰਘਾਈ ਨਾਲ ਝਾਤੀ ਮਾਰੀ ਤਾਂ ਉਸ ਨੂੰ ਇੱਕ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ, ਜਿਵੇਂ ਕੋਈ ਉਸ ਨੂੰ ਪੁਕਾਰ ਰਿਹਾ ਹੋਵੇ, "ਮਾਤਾ ਜੀ, ਮੈਂ ਵਾਪਸ ਆ ਗਿਆ।" ਪਰ ਇਹ ਆਵਾਜ਼ ਸੀ ਕਿੱਦਾਂ ਅਤੇ ਬਾਅਦ ਦੇ ਵਿੱਚ ਹੋਇਆ, ਉਸ ਨੂੰ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਐਸੇ ਚਮਤਕਾਰ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਜਿਸ ਨੂੰ ਜਾਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਕੌਰ ਦਾ ਪਰਿਵਾਰ ਪੰਜਾਬ ਦੇ ਇੱਕ ਪਿੰਡ ਤਰਨ ਤਾਰਨ ਦੇ ਨੇੜੇ ਵਸਦਾ ਸੀ। ਉਸ ਦਾ ਪਤੀ ਸਰਦਾਰ ਮਹਿੰਦਰ ਸਿੰਘ ਇੱਕ ਸਧਾਰਨ ਕਿਸਾਨ ਸੀ, ਜਿਸ ਦੀ ਜ਼ਮੀਨ ਅਤੇ ਗੁਰਬਾਣੀ ਦੇ ਪ੍ਰਤੀ ਉਹ ਸ਼ਰਧਾ ਨੇ ਪਿੰਡ ਵਿੱਚ ਉਸ ਨੂੰ ਚੰਗਾ ਸਤਿਕਾਰ ਦਿੱਤਾ ਸੀ। ਸਰਬਜੀਤ ਕੌਰ ਅਤੇ ਮਹਿੰਦਰ ਕੌਰ, ਉਹਨਾਂ ਦਾ ਇੱਕ ਹੀ ਪੁੱਤਰ ਸੀ ਅਰਜਨ ਸਿੰਘ, ਜੋ 1995 ਦੇ ਵਿੱਚ ਪੈਦਾ ਹੋਇਆ। ਅਰਜਨ ਬਚਪਨ ਤੋਂ ਹੀ ਅਜੀਬ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ, ਜਿਵੇਂ ਉਹ ਸਮੇਂ ਦੇ ਪਰਦੇ ਨੂੰ ਚੀਰ ਕੇ ਕੁਝ ਅਜਿਹਾ ਦੇਖ ਸਕਦਾ ਹੋਵੇ ਜੋ ਦੂਜੇ ਨਹੀਂ ਦੇਖ ਸਕਦੇ। ਉਹ ਛੋਟੀ ਉਮਰ ਵਿੱਚ ਹੀ ਤਬਲਾ ਵਜਾਉਣ ਦਾ ਸ਼ੌਕੀਨ ਸੀ। ਸਕੂਲ ਵਿੱਚ ਉਸ ਦੀਆਂ ਉਂਗਲਾਂ ਜਦੋਂ ਤਬਲੇ 'ਤੇ ਥਾਪ ਮਾਰਦੀਆਂ ਤਾਂ ਸਾਰਾ ਮਾਹੌਲ ਗੂੰਜ ਉੱਠਦਾ। ਅਰਜਨ ਨੂੰ ਸੰਗੀਤ ਨਾਲੋਂ ਵੀ ਵੱਧ ਪਿਆਰ ਸੀ ਗੁਰਬਾਣੀ ਨਾਲ। ਉਹ ਅਕਸਰ ਹੀ ਸਰਬਜੀਤ ਨੂੰ ਕਹਿੰਦਾ ਹੁੰਦਾ ਸੀ ਕਿ ਮਾਤਾ ਜੀ, ਜਦੋਂ ਮੈਂ ਤਬਲਾ ਵਜਾਉਂਦਾ ਹਾਂ, ਮੈਨੂੰ ਐਵੇਂ ਲੱਗਦਾ ਹੈ ਕਿ ਜਿਵੇਂ ਗੁਰੂ ਸਾਹਿਬ ਮੇਰੇ ਨਾਲ ਬੈਠੇ ਨੇ। ਸਰਬਜੀਤ ਨੂੰ ਆਪਣੇ ਪੁੱਤਰ 'ਤੇ ਮਾਣ ਸੀ, ਪਰ ਉਸ ਨੂੰ ਹਮੇਸ਼ਾ ਇੱਕ ਅਜੀਬ ਡਰ ਵੀ ਸਤਾਉਂਦਾ ਸੀ। ਅਰਜਨ ਦੀਆਂ ਗੱਲਾਂ ਵਿੱਚ ਕਈ ਵਾਰ ਅਜਿਹੀ ਡੂੰਘਾਈ ਹੁੰਦੀ ਜਿਵੇਂ ਉਹ ਸਮੇਂ ਤੋਂ ਪਰੇ ਦੀਆਂ ਗੱਲਾਂ ਜਾਣਦਾ ਹੋਵੇ। ਪਰਿਵਾਰ ਵਿੱਚ ਜ਼ਿੰਦਗੀ ਸਾਦੀ ਸੀ, ਸੁਖੀ ਸੀ। ਮਹਿੰਦਰ ਸਿੰਘ ਦਿਨ ਭਰ ਖੇਤਾਂ ਵਿੱਚ ਮਿਹਨਤ ਕਰਦਾ ਅਤੇ ਸਰਬਜੀਤ ਘਰ ਸੰਭਾਲਦੀ। ਅਰਜਨ ਸਕੂਲ ਦੇ ਨਾਲ ਨਾਲ ਸਥਾਨਕ ਗੁਰਦੁਆਰੇ ਦੇ ਵਿੱਚ ਕੀਰਤਨ ਵੀ ਕਰਦਾ। ਪਰ ਇਹ ਜੋ ਸੁਖੀ ਜ਼ਿੰਦਗੀ ਹੈ, 2014 ਦੇ ਵਿੱਚ ਅਚਾਨਕ ਹੀ ਖਤਮ ਹੋ ਗਈ। ਕਹਿੰਦੇ ਨਾ ਕਿ ਜੋ ਰੱਬ ਨੇ ਲੇਖ ਲਿਖੇ ਹੁੰਦੇ ਨੇ, ਜਿੰਨਾ ਪਰਮਪਿਤਾ ਪਰਮਾਤਮਾ ਨੇ ਸਾਡੇ ਅੰਦਰ ਸਵਾਸ ਭਰੇ ਨੇ, ਅਸੀਂ ਓਨੇ ਹੀ ਭੁਗਤਣੇ, ਨਾ ਤਾਂ ਇੱਕ ਸਵਾਸ ਵੱਧ ਅਤੇ ਨਾ ਇੱਕ ਸਵਾਸ ਘੱਟ। ਇਹ ਤਾਂ ਬਾਣੀ 'ਚ ਵੀ ਲਿਖਿਆ ਹੈ, ਇਹ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਹੈ। ਸਤੰਬਰ 2014 ਦਾ ਇੱਕ ਗਰਮ ਸ਼ਾਮ ਸੀ। ਅਰਜਨ ਜਦੋਂ 19 ਸਾਲ ਦਾ ਸੀ ਅਤੇ ਆਪਣੇ ਦੋਸਤਾਂ ਦੇ ਨਾਲ ਨੇੜੇ ਸ਼ਹਿਰ ਅੰਮ੍ਰਿਤਸਰ ਦੇ ਇੱਕ ਗੁਰਮਤਿ ਸਮਾਗਮ ਦੇ ਵਿੱਚ ਕੀਰਤਨ ਕਰਨ ਦੇ ਲਈ ਗਿਆ ਸੀ। ਉਸ ਦੀ ਮਾਂ ਸਰਬਜੀਤ ਨੇ ਉਸ ਨੂੰ ਆਖਰੀ ਵਾਰ ਦੇਖਿਆ ਜਦੋਂ ਆਪਣਾ ਤਬਲਾ ਚੁੱਕ ਕੇ ਮੋਟਰਸਾਈਕਲ 'ਤੇ ਚੜ੍ਹਿਆ ਅਤੇ ਇਹ ਬੋਲਿਆ ਕਿ ਮਾਤਾ ਜੀ, ਚਿੰਤਾ ਨਾ ਕਰੋ, ਮੈਂ ਰਾਤ ਤੱਕ ਵਾਪਸ ਆ ਜਾਵਾਂਗਾ। ਅਰਜਨ ਨੇ ਮੁਸਕਰਾਉਂਦੇ ਹੋਏ ਕਿਹਾ। ਪਰ ਉਹ ਰਾਤ ਉਹ ਭੈੜੀ ਰਾਤ ਬਣ ਗਈ, ਉਹ ਰਾਤ ਉਹ ਕਾਲੀ ਰਾਤ ਬਣ ਗਈ ਕਿ ਉਸ ਰਾਤ ਅਰਜੁਨ ਜੋ ਹੈ ਕਦੇ ਵੀ ਵਾਪਸ ਨਹੀਂ ਆਇਆ। ਰਾਤ ਦੇ 10 ਵੱਜ ਗਏ। ਸਰਬਜੀਤ ਨੇ ਘਰ ਪੁਲਿਸ ਦੀ ਇੱਕ ਜੀਪ ਆ ਕੇ ਰੁਕ ਗਈ ਅਤੇ ਆ ਕੇ ਇਹ ਬੋਲਿਆ ਕਿ ਅਰਜਨ ਦਾ ਮੋਟਰਸਾਈਕਲ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ।
ਪੁਲਿਸ ਦੇ ਅਨੁਸਾਰ ਇੱਕ ਤੇਜ਼ ਰਫ਼ਤਾਰ ਟਰੱਕ ਨੇ ਅਰਜੁਨ ਦੀ ਮੋਟਰਸਾਈਕਲ ਨੂੰ ਟੱਕਰ ਮਾਰੀ ਸੀ ਅਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ। ਜਦੋਂ ਸਰਬਜੀਤ ਅਤੇ ਮਹਿੰਦਰ ਹਸਪਤਾਲ ਪੁੱਜੇ ਤਾਂ ਅਰਜਨ ਦੀ ਲਾਸ਼ ਨੂੰ ਦੇਖ ਕੇ ਸਰਬਜੀਤ ਦੀਆਂ ਅੱਖਾਂ ਸੁੰਨ ਹੋ ਗਈਆਂ। ਉਸ ਦੇ ਸਰੀਰ 'ਤੇ ਸੱਟਾਂ ਸਨ, ਪਰ ਚਿਹਰੇ 'ਤੇ ਅਜੀਬ ਸ਼ਾਂਤੀ, ਜਿਵੇਂ ਉਹ ਸੌਂ ਰਿਹਾ ਹੋਵੇ। ਪਰ ਹਾਦਸੇ ਵਿੱਚ ਕੁਝ ਅਜੀਬ ਸੀ। ਅਰਜਨ ਦਾ ਮੋਟਰਸਾਈਕਲ ਸੜਕ ਦੇ ਇੱਕ ਅਜਿਹੇ ਹਿੱਸੇ 'ਤੇ ਸੀ ਜਿੱਥੇ ਆਮ ਤੌਰ 'ਤੇ ਟਰੱਕ ਨਹੀਂ ਆਉਂਦੇ। ਟਰੱਕ ਦਾ ਡਰਾਈਵਰ ਗਾਇਬ ਸੀ ਅਤੇ ਪੁਲਿਸ ਕੋਈ ਸੁਰਾਗ ਨਹੀਂ ਲੱਭ ਸਕੀ ਸੀ। ਅਰਜਨ ਦੇ ਦੋਸਤਾਂ ਨੇ ਦੱਸਿਆ ਕਿ ਸਮਾਗਮ ਤੋਂ ਬਾਅਦ ਅਰਜਨ ਨੇ ਕਿਹਾ ਸੀ ਕਿ ਮੈਨੂੰ ਕੁਝ ਅਜੀਬ ਮਹਿਸੂਸ ਹੋ ਰਿਹਾ ਹੈ, ਜਿਵੇਂ ਕੋਈ ਮੈਨੂੰ ਪੁਕਾਰ ਰਿਹਾ ਹੋਵੇ। ਇਹ ਗੱਲ ਸਰਬਜੀਤ ਦੇ ਮਨ ਵਿੱਚ ਚੁੱਭ ਗਈ। ਉਸ ਨੂੰ ਹਮੇਸ਼ਾ ਸ਼ੱਕ ਸੀ ਕਿ ਅਰਜੁਨ ਦੀ ਮੌਤ ਕੋਈ ਸਧਾਰਨ ਹਾਦਸਾ ਨਹੀਂ ਹੈ। ਸਰਬਜੀਤ ਦੀ ਜ਼ਿੰਦਗੀ ਅਤੇ ਉਸ ਤੋਂ ਬਾਅਦ ਸਰਬਜੀਤ ਦੀ ਜ਼ਿੰਦਗੀ ਦੇ ਵਿੱਚ ਇੱਕ ਇੱਦਾਂ ਦਾ ਤੂਫਾਨ ਆ ਗਿਆ ਕਿ ਕਿਵੇਂ ਉਸ ਦਾ ਪੁੱਤਰ ਜੋ ਇਸ ਦੁਨੀਆ ਤੋਂ ਚਲਿਆ ਗਿਆ। ਅਰਜਨ ਦੀ ਮੌਤ ਨੇ ਸਰਬਜੀਤ ਕੌਰ ਅਤੇ ਮਹਿੰਦਰ ਸਿੰਘ ਦੀ ਜ਼ਿੰਦਗੀ ਨੂੰ ਤਬਾਹ ਕਰਕੇ ਰੱਖ ਦਿੱਤਾ। ਮਹਿੰਦਰ ਸਿੰਘ ਨੇ ਖੇਤਾਂ ਵਿੱਚ ਜਾਣਾ ਛੱਡ ਦਿੱਤਾ ਅਤੇ ਸ਼ਰਾਬ ਦੀ ਲਤ ਵਿੱਚ ਡੁੱਬ ਗਿਆ। ਸਰਬਜੀਤ ਨੇ ਆਪਣੇ ਆਪ ਨੂੰ ਗੁਰਬਾਣੀ ਦੇ ਵਿੱਚ ਡੁਬੋ ਲਿਆ, ਪਰ ਹਰ ਸਾਲ ਅਰਜਨ ਦੀ ਬਰਸੀ 'ਤੇ ਉਹ ਦਰਬਾਰ ਸਾਹਿਬ ਜਾਂਦੀ, ਅਰਦਾਸ ਕਰਦੀ ਅਤੇ ਆਪਣੇ ਪੁੱਤਰ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਜ਼ ਕਰਦੀ। ਅੱਜ 2025 ਦੀ ਬਰਸੀ, 11 ਸਾਲ ਬਾਅਦ ਸਰਬਜੀਤ ਇੱਕ ਵਾਰ ਫਿਰ ਦਰਬਾਰ ਸਾਹਿਬ ਪੁੱਜੀ। ਸਰਦੀਆਂ ਦੀ ਸਵੇਰ ਸੀ ਅਤੇ ਧੁੰਦ ਨੇ ਸਾਰਾ ਮਾਹੌਲ ਰਹੱਸਮਈ ਬਣਾ ਦਿੱਤਾ ਸੀ। ਸੁਨਹਿਰੀ ਗੁੰਬਦ 'ਤੇ ਧੁੰਦ ਦੀ ਪਰਤ ਚੜ੍ਹੀ ਹੋਈ ਸੀ ਅਤੇ ਸਰੋਵਰ ਦੇ ਪਾਣੀ ਵਿੱਚੋਂ ਉੱਠਦੀ ਭਾਫ਼ ਮਾਹੌਲ ਨੂੰ ਹੋਰ ਅਲੌਕਿਕ ਬਣਾ ਰਹੀ ਸੀ। ਸਰਬਜੀਤ ਸੰਗਤ ਦੇ ਵਿੱਚ ਬੈਠੀ ਸੀ, ਪਰ ਉਸ ਦਾ ਮਨ ਅਸਥਿਰ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਕੋਈ ਅਜੀਬ ਸ਼ਕਤੀ ਉਸ ਨੂੰ ਕੀਰਤਨ ਵੱਲ ਖਿੱਚ ਰਹੀ ਹੋਵੇ। ਜਦੋਂ ਸਰਬਜੀਤ ਨੇ ਉਸ ਤਬਲਾ ਵਜਾਉਣ ਵਾਲੇ ਸਿੰਘ ਨੂੰ ਦੇਖਿਆ ਤਾਂ ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਗਿਆ। ਉਹ ਨੌਜਵਾਨ, ਜਿਸ ਦੀ ਉਮਰ ਜਾਪਦੀ ਸੀ 19 ਤੋਂ 20 ਸਾਲ, ਅਰਜਨ ਦੀ ਹੂਬਹੂ ਸ਼ਕਲ ਸੀ। ਉਸ ਦੀਆਂ ਉਂਗਲਾਂ ਤਬਲੇ 'ਤੇ ਇਸ ਤਰ੍ਹਾਂ ਥਿਰਕ ਰਹੀਆਂ ਸਨ ਜਿਵੇਂ ਅਰਜਨ ਦੀਆਂ ਥਿਰਕਦੀਆਂ ਸਨ। ਸਰਬਜੀਤ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਕੀਰਤਨ ਖਤਮ ਹੋਣ ਤੋਂ ਬਾਅਦ ਸਰਬਜੀਤ ਨੇ ਹਿੰਮਤ ਕਰਕੇ ਉਸ ਨੌਜਵਾਨ ਦੇ ਕੋਲ ਜਾਣ ਦਾ ਫੈਸਲਾ ਕੀਤਾ। ਉਸ ਨੇ ਪੁੱਛਿਆ ਕਿ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ? ਨੌਜਵਾਨ ਨੇ ਮੁਸਕਰਾਉਂਦੇ ਹੋਏ ਕਿਹਾ, ਮਾਤਾ ਜੀ, ਮੇਰਾ ਨਾਮ ਅਰਜਨ ਸਿੰਘ ਹੈ। ਇਹ ਸੁਣਦਿਆਂ ਹੀ ਸਰਬਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਕੰਬਦੀ ਆਵਾਜ਼ ਵਿੱਚ ਪੁੱਛਿਆ ਕਿ ਤੁਹਾਡੇ ਮਾਤਾ ਪਿਤਾ ਕੌਣ ਹਨ? ਨੌਜਵਾਨ ਨੇ ਜਵਾਬ ਦਿੱਤਾ ਕਿ ਮੈਂ ਅਨਾਥ ਹਾਂ ਮਾਤਾ ਜੀ, ਮੈਨੂੰ ਇੱਕ ਗੁਰਦੁਆਰੇ ਦੇ ਬਾਹਰ ਮੈਨੂੰ ਇੱਕ ਗ੍ਰੰਥੀ ਸਿੰਘ ਉਹ ਮੈਨੂੰ ਚੱਕ ਕੇ ਲਿਆਏ ਸੀ ਅਤੇ ਉਹਨਾਂ ਨੇ ਹੀ ਮੈਨੂੰ ਪਾਲਿਆ ਹੈ। ਇਸ ਤੋਂ ਅੱਗੇ ਕਹਾਣੀ ਇੱਕ ਰਹੱਸਮਈ ਮੋੜ ਲੈਂਦੀ ਹੈ। ਸਰਬਜੀਤ ਨੂੰ ਯਕੀਨ ਹੋ ਜਾਂਦਾ ਹੈ ਕਿ ਇਹ ਨੌਜਵਾਨ ਉਸ ਦਾ ਪੁੱਤਰ ਹੀ ਹੈ, ਪਰ ਉਹ ਸਮਝ ਨਹੀਂ ਸਕਦੀ ਕਿ 11 ਸਾਲ ਪਹਿਲਾਂ ਮਰਿਆ ਹੋਇਆ ਅਰਜਨ ਅੱਜ ਜਿਉਂਦਾ ਕਿਵੇਂ ਹੋ ਸਕਦਾ ਹੈ।
ਉਹ ਨੌਜਵਾਨ ਨੂੰ ਆਪਣੇ ਪਿੰਡ ਲੈ ਕੇ ਜਾਂਦੀ, ਜਿੱਥੇ ਮਹਿੰਦਰ ਸਿੰਘ ਵੀ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਸਰਬਜੀਤ ਅਤੇ ਮਹਿੰਦਰ ਇਸ ਨੌਜਵਾਨ ਦੀ ਜ਼ਿੰਦਗੀ ਦੀ ਪੜਤਾਲ ਸ਼ੁਰੂ ਕਰਦੇ ਆ। ਉਹ ਇਸ ਗੁਰਦੁਆਰੇ ਦੇ ਵਿੱਚ ਜਾਂਦੇ ਨੇ ਜਿੱਥੇ ਨੌਜਵਾਨ ਉਸ ਨੂੰ ਮਿਲਿਆ ਸੀ। ਗੁਰਦੁਆਰੇ ਦੇ ਸੇਵਾਦਾਰ ਦੱਸਦੇ ਹਨ ਕਿ 11 ਸਾਲ ਪਹਿਲਾਂ ਇੱਕ ਅਜੀਬ ਘਟਨਾ ਵਾਪਰੀ ਸੀ। ਇੱਕ ਨੌਜਵਾਨ ਜੋ ਅੱਧ ਮਰਿਆ ਜਾਪਦਾ ਸੀ, ਗੁਰਦੁਆਰੇ ਦੇ ਬਾਹਰ ਮਿਲਿਆ ਸੀ। ਉਸ ਦੀ ਯਾਦਾਸ਼ਤ ਚਲੀ ਗਈ ਸੀ ਅਤੇ ਉਸ ਨੂੰ ਕੋਈ ਪਛਾਣ ਨਹੀਂ ਸੀ ਸਕਦਾ। ਗੁਰਦੁਆਰੇ ਦੇ ਸੇਵਾਦਾਰਾਂ ਨੇ ਉਸ ਨੂੰ ਪਾਲਿਆ ਅਤੇ ਉਸ ਨੂੰ ਤਬਲਾ ਵਜਾਉਣਾ ਸਿੱਖ ਲਿਆ। ਕਹਾਣੀ ਵਿੱਚ ਇੱਕ ਅਲੌਕਿਕ ਤੱਤ ਜੁੜਦਾ ਹੈ ਜਦੋਂ ਸਰਬਜੀਤ ਨੂੰ ਸੁਪਨੇ ਵਿੱਚ ਅਰਜਨ ਦੀ ਆਵਾਜ਼ ਸੁਣਦੀ ਹੈ ਤੇ ਉਹ ਕਹਿੰਦਾ ਕਿ ਮਾਤਾ ਜੀ, ਮੈਂ ਮਰਿਆ ਨਹੀਂ ਸੀ, ਮੈਂ ਉਸ ਸਮੇਂ ਸਮੇਂ ਦੀ ਸੁਰੰਗ ਵਿੱਚ ਫਸ ਗਿਆ ਸੀ। ਸਰਬਜੀਤ ਨੂੰ ਮਨ ਨੂੰ ਇੱਕ ਅਜੀਬ ਜਿਹੀ ਇੱਕ ਚੇਟਕ ਲੱਗਦੀ ਹੈ। ਉਸ ਤੋਂ ਬਾਅਦ ਸਰਬਜੀਤ ਇੱਕ ਸੰਤ ਨੂੰ ਮਿਲਦੀ ਹੈ, ਜੋ ਉਸ ਨੂੰ ਦੱਸਦਾ ਹੈ ਕਿ ਅਰਜੁਨ ਦੀ ਮੌਤ ਸ਼ਾਇਦ ਇੱਕ ਆਤਮਿਕ ਸਫ਼ਰ ਦਾ ਹਿੱਸਾ ਸੀ। ਸੰਤ ਦੱਸਦਾ ਹੈ ਕਿ ਕੁਝ ਚੁਣੀਆਂ ਹੋਈਆਂ ਆਤਮਾਵਾਂ ਨੂੰ ਸਮੇਂ ਦੇ ਪਰਦੇ ਨੂੰ ਪਾਰ ਕਰਨ ਦੇ ਨਾਲ ਸ਼ਕਤੀ ਮਿਲਦੀ ਹੈ ਅਤੇ ਅਰਜਨ ਸ਼ਾਇਦ ਅਜਿਹੀ ਆਤਮਾ ਹੈ। ਜੀ ਹਾਂ, ਹੁਣ ਅਰਜਨ ਜੋ ਕਿ ਉਸ ਵਕਤ ਜਿਸ ਨੂੰ ਪਰਿਵਾਰ ਵਾਲਿਆਂ ਨੇ ਮਰਿਆ ਹੋਇਆ ਸਮਝ ਲਿਆ ਸੀ, ਪਰ ਉਹ ਮਰਿਆ ਹੋਇਆ ਨਹੀਂ ਸੀ, ਉਹ ਆਪਣੀ ਯਾਦਾਸ਼ਤ ਖੋ ਬੈਠਾ ਸੀ। ਕਈ ਵਾਰ ਕੀ ਹੁੰਦਾ ਹੈ ਕਿ ਪਰਿਵਾਰ ਦੇ ਕੋਲ ਸਹੀ ਜਾਣਕਾਰੀ ਨਹੀਂ ਮਿਲਦੀ। ਕਈ ਵਾਰ ਸੜਕ ਹਾਦਸੇ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਅਤੇ ਪਰਿਵਾਰ ਵਾਲਿਆਂ ਨੂੰ ਡੈੱਡ ਬੋਡੀ ਵੀ ਨਹੀਂ ਮਿਲਦੀ, ਅੰਤਿਮ ਰਸਮਾਂ ਵੀ ਨਹੀਂ ਕਰ ਸਕਦੇ। ਪਰਿਵਾਰ ਵਾਲੇ ਉਸ ਨੂੰ ਮਰਿਆ ਹੋਇਆ ਸਮਝ ਲੈਂਦੇ ਹੈ, ਪਰ ਕਈ ਵਾਰੀ ਉਹ ਸ਼ਖਸ ਕਿਤੇ ਨਾ ਕਿਤੇ ਜਿਉਂਦਾ ਹੁੰਦਾ ਹੈ, ਕਿਤੇ ਨਾ ਕਿਤੇ ਉਹ ਆਪਣੀ ਜ਼ਿੰਦਗੀ ਜੀ ਰਿਹਾ ਹੁੰਦਾ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।